ਅੱਜ ਪਿੰਡ ਬੜਮਾਜਰਾ 'ਚ ਆਪ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਕੈਂਪ ਲਗਾਇਆ ਗਿਆ, ਜਿੱਥੇ ਚਾਲੀ ਤੋਂ ਵੱਧ ਮੁਸ਼ਕਿਲਾਂ ਦਾ ਹੱਲ ਕੀਤਾ ਗਿਆ। ਉੱਥੇ ਹੀ ਵਿਧਾਇਕ ਕੁਲਵੰਤ ਸਿੰਘ ਵੀ ਕੈਂਪ ਵਿੱਚ ਪਹੁੰਚੇ। ਕੈਂਪ ਦਾ ਉਹਨਾਂ ਨੇ ਜਾਇਜ਼ਾ ਲਿਆ, ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਤੇ ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਤੋਂ ਇਲਾਵਾ ਬੜਮਾਜਰਾ 'ਚ ਉਹਨਾਂ ਨੇ ਟਿਊਬਵੈੱਲ ਦਾ ਵੀ ਉਦਘਾਟਨ ਕੀਤਾ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਲੋਕਾਂ ਦੀ ਭਲਾਈ ਦੇ ਕੰਮ ਆ ਜਿਹੜੇ ਉਹ ਕਰ ਰਹੀ ਹੈ। ਸਭ ਤੋਂ ਪਹਿਲਾਂ ਲੋਕਾਂ ਦੀ ਸਿਹਤ, ਸਿਹਤ ਲਈ ਪੀਣ ਦਾ ਜਿਹੜਾ ਪਾਣੀ ਆ ਸਾਫ਼ ਸੁਥਰਾ ਬਹੁਤ ਜ਼ਰੂਰੀ ਆ। ਔਰ ਮੇਰਾ ਖਿਆਲ ਆ ਵੀ ਜਿੱਦਣ ਦੀ ਸਰਕਾਰ ਬਣੀ ਆ, ਘੱਟੋ ਘੱਟ ਅੱਠ ਦਸ ਟਿਊਬਵੈੱਲ ਲੱਗ ਚੁੱਕੇ ਨੇ ਤੇ ਤਿੰਨ ਟਿਊਬਵੈੱਲ ਚਾਰ ਹੁਣ ਜਿਹੜੇ ਲੱਗਣ ਜਾ ਰਹੇ ਨੇ। ਅੱਜ ਬੜਮਾਜਰੇ ਲੱਗਣਾ, ਤਗੌੜੀ ਲੱਗਣਾ ਤੇ ਇੱਕ ਚੱਪੜ ਚਿੜੀ ਅ, ਲੱਗ ਰਿਹਾ ਔਰ ਦਾਊ ਵੀ ਬੜੀ ਜਲਦੀ ਹੈ ਜਿਹੜਾ ਟਿਊਬਵੈੱਲ ਉਹ ਲੱਗਣਾ ਸ਼ੁਰੂ ਹੋ ਜਾਊਗਾ ਤੇ ਇਹ ਸਤਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਟਿਊਬਵੈੱਲ ਲੱਗ ਰਿਹਾ ਔਰ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਲਾ ਕੇ ਤਿਆਰ ਹੋ ਜਾਊਗਾ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਪਾਣੀ ਆ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਊਗਾ।
ਇਹ ਜਿੱਥੇ ਟਿਊਬਵੈੱਲ ਲੱਗ ਰਿਹਾ, ਬੜਾ ਗੰਦਾ ਛੱਪੜ ਵੀ ਹੈ, ਇਹ ਤਾਂ ਵੀ ਕੋਈ ਹੈਗਾ ਨਵੀਨੀਕਰਨ ਨੂੰ ਲੈ ਕੇ?
ਨਹੀਂ, ਕਿਉਂਕਿ ਇਹਦੀ ਜਿਹੜੀ ਡੂੰਘਾਈ ਹੈ ਇਹ ਦੋ ਸੌ ਪਚਾਸੀ ਔਰ ਤਿੰਨ ਸੌ ਮੀਟਰ ਦੇ ਵਿਚਕਾਰ ਆ, ਇਸ ਕਰਕੇ ਛੱਪੜ ਦਾ ਇਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ।